ਜਦੋਂ ਮੈਂ ਗੱਡੀ 'ਚ ਬੈਠਾ, ਅਗਲੇ ਨੇ ਫਾਇਰ ਕੀਤਾ, ਫਾਇਰ ਫਸ ਗਿਆ। ਜਦੋਂ ਮੈਂ ਪਿਸਤੌਲ ਦੇਖੀ, ਮੈਂ ਕਿਹਾ ਇਹ ਦੁਬਾਰਾ ਫਾਇਰ ਕਰੂਗਾ। ਜਦੋਂ ਮੈਂ ਭੱਜਿਆ, ਇੱਕ ਵਾਰੀ ਤਾਂ ਮੈਨੂੰ ਇਹ ਸੀ ਭੱਜਦੇ ਹੋਏ ਵੀ ਪਿੱਛੋਂ ਗੋਲੀ ਵੱਜੀ ਵੱਜੀ, ਦੋ ਗੋਲੀਆਂ ਮਿਸਫਾਇਰ ਹੋ ਕੇ ਉਹਦੇ ਵਿੱਚ ਚੈਂਬਰ 'ਚ ਫਸ ਗਈਆਂ। ਜਦੋਂ ਕਿ ਉਹ ਦੁਬਾਰਾ ਰੀਲੋਡ ਕਰਨ ਲੱਗਿਆ, ਬਾਹਰ ਡਿੱਗੀਆਂ।
ਤੇ ਸ਼ੂਟਰ ਪੂਰੀ ਤਿਆਰੀ ਨਾਲ ਆਇਆ ਸੀਗਾ ਜੀ?
ਸ਼ੂਟਰ ਫੁੱਲ ਤਿਆਰੀ ਨਾਲ, ਉਹ ਐਡੀ ਦਲੇਰੀ ਨਾਲ ਆਇਆ ਸੀ, ਕੋਈ ਉਹਨੇ ਮੂੰਹ ਨਹੀਂ ਢੱਕਿਆ, ਸ਼ਰੇਆਮ ਆ ਕੇ ਉੱਥੇ ਖੜਾ ਸੀ ਵੀ ਮਾਰ ਕੇ ਮੈਂ ਚੱਲ ਜਾਣਾ। ਜਿਹੜੇ ਇਹ ਗੰਨਾਂ ਵਾਲੇ ਨੇ, ਸਾਡੀਆਂ ਕਲਮਾਂ ਕੋਲੋਂ ਡਰਦੇ। ਅਸੀਂ ਕੋਈ PIL high court 'ਚ ਪਾਈ ਹੁੰਦੀ ਹੈ, ਕੋਈ ਰਿਪਰੈਜ਼ੈਂਟੇਸ਼ਨ ਦੇ ਕੇ ਸਰਕਾਰ ਦੇ ਨੋਟਿਸ 'ਚ ਜਿਹੜੀ ਕੋਈ ਧਾਂਦਲੀ ਹੋ ਰਹੀ ਹੁੰਦੀ ਹੈ ਜਾਂ ਕੋਈ ਚੋਰੀ ਹੋ ਰਹੀ ਹੁੰਦੀ, ਸਰਕਾਰੀ ਗਬਨ ਹੋ ਰਿਹਾ ਹੁੰਦਾ, ਉਹ ਸਰਕਾਰਾਂ ਦੇ ਅਸੀਂ ਨੌਲੇਜ 'ਚ ਲਿਆਂਦੇ ਰਹੀਦਾ, ਜਿਹਦੇ ਨਾਲ ਜਿਹੜੇ ਬਿਗ ਫਿਸ਼ਿਜ਼ ਹੈ, ਵੱਡੇ ਲੋਕ ਨੇ, ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਕਿ ਇਹ ਨਜਾਇਜ਼ ਬਿਲਡਿੰਗਾਂ ਔਰ ਕਲੋਨੀਆਂ ਜਿਨ੍ਹਾਂ ਦਾ ਜ਼ਿਕਰ ਇਸ ਪਟੀਸ਼ਨ ਵਿੱਚ ਹੈ, ਉਹ ਅਫਸਰਾਂ ਦੀ ਮਿਲੀ ਭੁਗਤ ਨਾਲ ਹੀ ਬਣ ਸਕਦੀਆਂ, ਉਹਨਾਂ ਤੋਂ ਬਿਨਾਂ ਨਹੀਂ ਬਣ ਸਕਦੀਆਂ। ਤੇ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਬਿਲਡਿੰਗਾਂ ਤੇ ਕਲੋਨੀਆਂ ਤੇ ਕਾਰਵਾਈ ਕਰ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਇੱਕ ਸ਼ਾਮਲਾਟ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ, ਇੱਕ ਜਲੰਧਰ ਦੇ ਵਿੱਚ ਇੱਕ ਵੱਡਾ ਜਿਹੜਾ ਬਿਲਡਰ ਹੈ, ਜਿਹਦੇ ਕਿ ਪਹਿਲੇ ਵੀ ਗੈਂਗਸਟਰਾਂ ਨਾਲ ਸੰਬੰਧ ਲੋਕਾਂ ਨੂੰ ਜਗ ਜ਼ਾਹਰ ਨੇ, ਉਹ ਜਦੋਂ ਉਹਨਾਂ ਦੇ ਪ੍ਰੋਜੈਕਟ ਵੱਲ ਨੂੰ ਅਸੀਂ ਗਏ ਆ, ਉਹਨਾਂ ਨੂੰ ਇਹ ਪ੍ਰੋਬਲਮ ਆਈ ਕਿ ਸਾਡੇ ਵੱਲ ਤਾਂ ਕੋਈ ਦੇਖਦਾ ਨਹੀਂ, ਝਾਕਦਾ ਨਹੀਂ। ਇਹ ਉਹਨਾਂ ਨੇ ਸਾਜ਼ਿਸ਼ ਘੜ ਕੇ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਨੂੰ UP ਬਣਾਤਾ ਜੀ ਇਹਨਾਂ ਨੇ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਨੂੰ UP ਬਣਾ ਦਿੱਤਾ ਜੀ।
ਦੇਖੋ ਜੀ, ਪਹਿਲੇ ਤੇ ਨਸ਼ੇ ਦਾ ਦਰਿਆ ਨਹੀਂ ਸਾਫ਼ ਹੋ ਰਿਹਾ, ਨਸ਼ੇ ਦੇ ਵਿੱਚ ਲੋਕੀ ਜਿਹੜੇ ਹੈਗੇ ਰੁਲਣ ਡਏ ਨੇ। ਹੁਣ ਜਿਹੜਾ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਜਿਹੜਾ ਆਵਾਜ਼ ਚੱਕਦਾ ਉਹਨੂੰ ਗੋਲੀ ਮਾਰ ਦਿਓ।
ਅੱਛਾ, ਕਿੰਨੇ ਰੌਂਦ ਫਾਇਰ ਹੋਏ ਜੀ ਤੁਹਾਡੇ ਤੇ ਜੀ?
ਤਿੰਨ ਰੌਂਦ ਫਾਇਰ ਹੋਏ ਨੇ ਜੀ, ਜਿਹਦੇ ਵਿੱਚੋਂ ਦੋ ਜਿੰਦਾ ਗੋਲੀਆਂ ਜਿਹੜੀਆਂ ਕਿ ਪਿਸਤੌਲ 'ਚ ਅੜ ਗਈਆਂ ਸਨ, ਉਹ ਜਿੰਦਾ ਹੀ ਪੁਲਿਸ ਨੂੰ ਬਰਾਮਦ ਹੋਈਆਂ। ਤੁਸੀਂ ਦੇਖੋ, ਇੱਕ ਗੈਂਗਸਟਰ ਦਾ ਜਦੋਂ ਅਟੈਕ ਫੇਲ ਹੋਇਆ ਹੋਵੇ ਔਰ ਉਹ ਤਾਂ ਬੰਦਾ ਜਿਹੜਾ ਘੁੰਮਦਾ ਹੁੰਦਾ ਵੀ ਇਹਨੂੰ ਲੱਭੀਏ ਤੇ ਮਾਰੀਏ, ਔਰ ਕਮਿਸ਼ਨਰੇਟ ਔਰ ਲਾਅ ਐਂਡ ਆਰਡਰ ਔਰ ਸਰਕਾਰ ਦਾ ਇੰਨਾ ਵੱਡਾ ਫੇਲਿਅਰ ਹੈ ਬਈ 1 ਤਰੀਕ ਦੀ ਗੋਲੀ ਚੱਲੀ ਹੋਵੇ, ਅੱਜ 6 ਤਰੀਕ ਹੋ ਗਈ ਹੈ, ਅਜੇ ਤੱਕ ਵੀ ਮੈਨੂੰ ਵੈਪਨ ਮੁਹੱਈਆ ਨਹੀਂ ਕਰਾਇਆ, ਅਜੇ ਤੱਕ ਵੀ ਮੈਨੂੰ ਕੋਈ ਸਿਕਿਉਰਿਟੀ ਦਾ ਇੱਕ ਵੀ ਬੰਦਾ ਨਹੀਂ ਦਿੱਤਾ ਗਿਆ। ਲੇਕਿਨ ਇਹ ਜਿਹੜਾ ਬਦਲਾਅ ਤੁਹਾਡੇ ਸਾਹਮਣੇ, ਕਿਹੜਾ ਬਦਲਾਅ ਆਇਆ ਦੇਖ ਲਓ। ਗੋਲੀਆਂ ਵੱਜਣੀਆਂ ਚੱਲਦੇ ਫਿਰਦੇ ਬੰਦੇ ਨੂੰ। ਇੱਕ 9:15 ਵਜੇ ਦਾ ਟਾਈਮ, ਜਲੰਧਰ ਦਾ ਪੌਸ਼ ਏਰੀਆ, ਮਾਡਲ ਟਾਊਨ। ਮੈਂ ਕਹਿੰਦਾ ਪਬਲਿਕ ਸੇਫਟੀ ਕਿੱਥੇ ਹੈ? ਅੱਜ ਗੋਲੀ ਮੇਰੇ ਤੇ ਚੱਲੀ, ਕੱਲ ਮਾਡਲ ਟਾਊਨ ਹੋਰ ਕਿਸੇ ਚੱਲ ਜੂਗੀ। DCP Manpreet Dhillon ਨੂੰ ਵੀ ਮਿਲ ਕੇ ਇਹ ਸਾਰਾ ਦੱਸਿਆ ਵੀ ਮੈਨੂੰ ਆਹ ਥ੍ਰੈਟ ਪਰਸੈਪਸ਼ਨ, ਬਹੁਤ ਹਾਈ ਥ੍ਰੈਟ ਪਰਸੈਪਸ਼ਨ ਹੈ। SSP ਦਿਹਾਤੀ ਤੁਹਾਡੇ ਜਿਹੜੇ ਹੈਗੇ ਆ, ਉਹ ਕਹਿ ਰਹੇ ਆ ਕਿ ਅਸੀਂ ਲੈਟਰ ਲਿਖੀ ਹੈ, ਔਰ ਇੰਨਾ ਵੱਡਾ blunder lapse commissionerate of police ਦਾ ਕਿ ਮੈਨੂੰ ਮਾਰਨ ਲਈ ਇਕੱਲਾ ਛੱਡਤਾ। ਮੇਰਾ ਵੈਪਨ ਜਿਹੜਾ ਉਹ ਥਾਣੇ ਜਮ੍ਹਾਂ ਹੈ, ਅੱਜ ਵੀ ਮੇਰੇ ਕੋਲ ਨਹੀਂ ਹੈਗਾ। ਜੇ ਮੈਨੂੰ ਕੋਈ ਮਾਰਨ ਆ ਜਾਏ, ਮੈਂ ਕਿੱਦਾਂ ਉਹਦਾ ਸਾਹਮਣਾ ਕਰਾਂਗਾ? ਹੱਥਾਂ ਨਾਲ ਸਾਹਮਣਾ ਕਰਾਂਗਾ? ਟੁੱਟੇ ਜੇ ਇੱਕ ਪ੍ਰਧਾਨ ਨੂੰ ਇਹਨਾਂ ਨੇ ਗਨਮੈਨ ਦਿੱਤਾ ਹੋਇਆ, ਕੋਈ ਹੋਰ ਕੋਈ ਲੀਡਰ ਮਾੜਾ ਜਿਹਾ ਉੱਠਦਾ, ਆਮ ਆਦਮੀ ਪਾਰਟੀ ਸ਼ਾਮਲ ਹੁੰਦਾ, ਉਹਨੂੰ ਦੋ ਗਨਮੈਨ ਭੇਜ ਦਿੰਦੇ ਨੇ। ਸਾਡੇ ਵਰਗੇ ਜਿਨ੍ਹਾਂ ਨੂੰ ਵਾਕਈ ਥ੍ਰੈਟ ਪਰਸੈਪਸ਼ਨ ਹੈਗੀ ਹੈ, 2 ਮਹੀਨੇ ਤੋਂ ਚੀਕਾਂ ਮਾਰੀ ਜਾਂਦੇ ਕਮਿਸ਼ਨਰ ਨੂੰ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਦੇ ਵਿੱਚ ਆਏ ਦਿਨ ਹੀ ਨਿੱਤ ਨਵੀਂ ਖਬਰ ਮਿਲਦੀ ਹੈ ਗੋਲੀ ਚੱਲਣ ਦੀ। ਤਾਂ ਬੀਤੇ ਦਿਨੀ ਜਲੰਧਰ ਮਾਡਲ ਟਾਊਨ ਦੇ ਜਿਮ ਦੇ ਵਿੱਚ ਇੱਕ ਵਕੀਲ ਸਾਹਿਬ ਨੇ, ਉਹ ਵਰਕਆਊਟ ਕਰਕੇ ਬਾਹਰ ਆਉਂਦੇ ਨੇ ਤਾਂ ਉਹਨਾਂ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ। ਤਾਂ ਜਲੰਧਰ ਪੁਲਿਸ ਉਸ ਵੇਲੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ ਜਦੋਂ ਇੱਕ ਵਕੀਲ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ। ਪਰ ਵਕੀਲ ਸਾਹਿਬ ਦੀ ਕਿਸਮਤ ਚੰਗੀ ਸੀਗੀ, ਤਾਬੜਤੋੜ ਬੇਸ਼ੱਕ ਗੋਲੀਆਂ ਚੱਲੀਆਂ ਪਰ ਉਹ ਬਚ ਗਏ। ਤੇ ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਮੌਜੂਦ ਨੇ। ਤਾਂ ਇਹਨਾਂ ਤੇ ਬੀਤੇ ਦਿਨੀ ਜਲੰਧਰ ਮਾਡਲ ਟਾਊਨ ਦੇ ਵਿੱਚ ਜਿਹੜਾ ਇੱਕ ਜਿਮ ਹੈ, ਜਿਮ ਤੋਂ ਇਹ ਵਰਕਆਊਟ ਕਰਕੇ ਬਾਹਰ ਆਉਂਦੇ ਨੇ ਤਾਂ ਇਹਨਾਂ ਤੇ ਗੋਲੀਆਂ ਚੱਲਦੀਆਂ ਨੇ, ਤਾਂ ਪਰ ਇਹਨਾਂ ਦੀ ਕਿਸਮਤ ਚੰਗੀ ਸੀਗੀ, ਇਹਨਾਂ ਦਾ ਬਚਾਅ ਹੋ ਗਿਆ। ਤੇ ਗੋਲੀਆਂ ਕਿਉਂ ਚਲਾਈਆਂ ਗਈਆਂ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ, ਤਾਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਿਮਰਨਜੀਤ ਸਿੰਘ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਜਿਮ ਤੋਂ ਵਰਕਆਊਟ ਕਰਕੇ ਬਾਹਰ ਆ ਰਹੇ ਸੀਗੇ ਤਾਂ ਤੁਹਾਡੇ ਤੇ ਤਾਬੜਤੋੜ ਗੋਲੀਆਂ ਕਿਉਂ ਚੱਲੀਆਂ ਜੀ?
ਦੇਖੋ, ਇਦਾਂ ਹੁੰਦਾ ਕਿ ਜਿਹੜੇ ਇਹ ਗੰਨਾਂ ਵਾਲੇ ਨੇ, ਸਾਡੀਆਂ ਕਲਮਾਂ ਕੋਲੋਂ ਡਰਦੇ। ਅਸੀਂ ਕੋਈ PIL high court 'ਚ ਪਾਈ ਹੁੰਦੀ ਹੈ, ਕੋਈ ਰਿਪਰੈਜ਼ੈਂਟੇਸ਼ਨ ਦੇ ਕੇ ਸਰਕਾਰ ਦੇ ਨੋਟਿਸ 'ਚ ਜਿਹੜੀ ਕੋਈ ਧਾਂਦਲੀ ਹੋ ਰਹੀ ਹੁੰਦੀ ਹੈ ਜਾਂ ਕੋਈ ਚੋਰੀ ਹੋ ਰਹੀ ਹੁੰਦੀ, ਸਰਕਾਰੀ ਗਬਨ ਹੋ ਰਿਹਾ ਹੁੰਦਾ, ਉਹ ਸਰਕਾਰਾਂ ਦੇ ਅਸੀਂ ਨੌਲੇਜ 'ਚ ਲਿਆਂਦੇ ਰਹੀਦਾ, ਜਿਹਦੇ ਨਾਲ ਜਿਹੜੇ ਬਿਗ ਫਿਸ਼ਿਜ਼ ਹੈ, ਵੱਡੇ ਲੋਕ ਨੇ, ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇਹ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਸਾਰੀ ਧਾਂਦਲੀ ਕਰ ਰਹੇ ਹੁੰਦੇ ਨੇ, ਕਰੋੜਾਂ ਦਾ ਜਿਹਦੇ ਨਾਲ ਮਾਲੀਏ ਦਾ ਨੁਕਸਾਨ ਹੁੰਦਾ, ਸਰਕਾਰ ਦੇ ਮਾਲੀਏ ਦਾ। ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ ਵਿੱਚ ਲਿਆਉਂਦੇ ਹਾਂ ਤੇ ਜਿਹੜੇ ਅਫਸਰ ਵਿੱਚ ਨਹੀਂ ਮਿਲੀ ਭੁਗਤ 'ਚ ਹੁੰਦੇ, ਉਹ ਇਹਦੇ ਤੇ ਇਨਕੁਆਇਰੀ ਬਿਠਾਉਂਦੇ ਆ, ਰਿਪੋਰਟਾਂ ਮੰਗਾਉਂਦੇ ਨੇ, ਉਹਦੇ ਨਾਲ ਇਹਨਾਂ ਨੂੰ ਦਿੱਕਤ ਪ੍ਰੋਬਲਮ ਆ ਜਾਂਦੀ ਥੋੜੀ। ਉਸ ਕਰਕੇ ਇਹ ਸਾਰਾ ਇਹ ਉਹਦਾ ਹੀ ਨਤੀਜਾ ਹੈ।
ਅੱਛਾ, ਧਾਂਦਲੀ ਕਿਹੜੀ? ਤੁਸੀਂ ਇੱਕ ਵਾਰ ਜ਼ਿਕਰ ਕਰ ਦਿਓ ਕੈਮਰੇ ਦੇ ਸਾਹਮਣੇ, ਕਿਹੜੀ ਧਾਂਦਲੀ ਅਜਿਹੀ ਹੋ ਰਹੀ ਸੀਗੀ ਜਿਹਦੇ ਕਰਕੇ ਤੁਹਾਡੇ ਤੇ ਗੋਲੀਆਂ ਚੱਲੀਆਂ ਜੀ?
ਦੇਖੋ, ਇੱਕ ਅਸੀਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸਾਡੀ PIL ਚੱਲ ਰਹੀ ਸੀ, ਜਿਹਦੇ ਵਿੱਚ ਆਨਰੇਬਲ ਚੀਫ ਜਸਟਿਸ ਸਾਹਿਬ ਨੇ 15 ਅਕਤੂਬਰ 2024 'ਚ ਇਹ ਹੁਕਮ ਸੁਣਾਇਆ ਸੀ ਕਿ ਕਿਉਂਕਿ ਇਹ ਨਜਾਇਜ਼ ਬਿਲਡਿੰਗਾਂ ਔਰ ਕਲੋਨੀਆਂ ਜਿਨ੍ਹਾਂ ਦਾ ਜ਼ਿਕਰ ਇਸ ਪਟੀਸ਼ਨ ਵਿੱਚ ਹੈ, ਉਹ ਅਫਸਰਾਂ ਦੀ ਮਿਲੀ ਭੁਗਤ ਨਾਲ ਹੀ ਬਣ ਸਕਦੀਆਂ, ਉਹਨਾਂ ਤੋਂ ਬਿਨਾਂ ਨਹੀਂ ਬਣ ਸਕਦੀਆਂ। ਤੇ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਬਿਲਡਿੰਗਾਂ ਤੇ ਕਲੋਨੀਆਂ ਤੇ ਕਾਰਵਾਈ ਕਰ ਰਹੇ ਹਾਂ, ਤੇ ਮਾਣਯੋਗ ਅਦਾਲਤ ਨੇ ਇਹ ਕਿਹਾ ਸੀ ਵੀ ਕਿਉਂਕਿ ਇਹ ਅਫਸਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਬਣ ਸਕਦੀਆਂ, ਤੇ ਉਹ ਸੰਬੰਧਿਤ ਜਿਹੜੇ ਅਫਸਰ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਇਹ ਉਹਦੀ ਹੀ ਕੰਟੀਨਿਊਸ਼ਨ ਦੇ ਵਿੱਚ ਜਿਹੜੀਆਂ ਹੋਰ ਵੀ ਅਸੀਂ ਕੋਈ ਇੱਕ ਦੋ ਰੀਅਲ ਅਸਟੇਟ ਦੇ ਪ੍ਰੋਜੈਕਟ ਜਿਨ੍ਹਾਂ ਦੇ ਵਿੱਚ ਵਾਇਲੇਸ਼ਨਸ ਜ਼ਾਹਿਰ ਹੋਈਆਂ ਸੀ, ਜਾਂ ਕੋਈ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਾਮਲਾਟ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ, ਇੱਕ ਜਲੰਧਰ ਦੇ ਵਿੱਚ ਇੱਕ ਵੱਡਾ ਜਿਹੜਾ ਬਿਲਡਰ ਹੈ ਜਿਹਦੇ ਕਿ ਪਹਿਲੇ ਵੀ ਗੈਂਗਸਟਰਾਂ ਨਾਲ ਸੰਬੰਧ ਲੋਕਾਂ ਨੂੰ ਜਗ ਜ਼ਾਹਰ ਨੇ, ਉਹ ਜਦੋਂ ਉਹਨਾਂ ਦੇ ਪ੍ਰੋਜੈਕਟ ਵੱਲ ਨੂੰ ਅਸੀਂ ਗਏ ਆ, ਉਹਨਾਂ ਨੂੰ ਇਹ ਪ੍ਰੋਬਲਮ ਆਈ ਕਿ ਸਾਡੇ ਵੱਲ ਤਾਂ ਕੋਈ ਦੇਖਦਾ ਨਹੀਂ, ਝਾਕਦਾ ਨਹੀਂ, ਕਿਉਂਕਿ ਉਹ ਬੰਦੇ ਆਪਣੇ ਆਪ ਨੂੰ ਇੰਨੀ ਕੁ ਉੱਪਰ ਸਮਝਦੇ ਨੇ ਕਿ ਬਈ ਸਾਡੇ ਵੱਲ ਜੇ ਕੋਈ ਆਇਆ ਤੇ ਉਹਦਾ ਹਸ਼ਰ ਫਿਰ ਮਾੜਾ ਹੋਏਗਾ। ਇਹੋ ਜਿਹੇ ਜਿਹੜੇ ਅਨਸਰ ਨੇ ਜਿਹੜੇ ਬਾਹਰ ਘੁੰਮ ਰਹੇ ਆ ਔਰ ਅੱਜ ਤੱਕ ਇਹ ਬੁੱਕਸ ਦੇ ਵਿੱਚ ਨਹੀਂ ਆਏ, ਪਰਚੇ ਜਿਹੜੇ ਅਜੇ ਹੁਣ ਫਰੈਸ਼ ਇਹਨਾਂ ਤੇ ਅੰਡਰ ਪੋਲੀਟੀਕਲ ਇਨਫਲੂਐਂਸ ਜਾਂ ਸੀਨੀਅਰ ਅਫਸਰਾਂ ਦੇ ਨਾਲ ਇਹਨਾਂ ਦੇ ਸੰਬੰਧ ਹੋਣ ਕਰਕੇ ਜਿਹੜਾ ਕਿ ਬਚਦੇ ਆ ਰਹੇ ਨੇ, ਇਹ ਉਹਨਾਂ ਨੇ ਸਾਜ਼ਿਸ਼ ਘੜ ਕੇ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਕਿੰਨੇ ਰੌਂਦ ਫਾਇਰ ਹੋਏ ਜੀ ਤੁਹਾਡੇ ਤੇ ਜੀ?
3 ਰੌਂਦ ਫਾਇਰ ਹੋਏ ਨੇ ਜੀ, ਜਿਹਦੇ ਵਿੱਚੋਂ 2 ਜਿੰਦਾ ਗੋਲੀਆਂ ਜਿਹੜੀਆਂ ਕਿ ਪਿਸਤੌਲ 'ਚ ਅੜ ਗਈਆਂ ਸਨ, ਉਹ ਜਿੰਦਾ ਹੀ ਪੁਲਿਸ ਨੂੰ ਬਰਾਮਦ ਹੋਈਆਂ। ਕਿਉਂਕਿ ਜਿਹੜੀ ਬਾਬਾ ਦੀਪ ਸਿੰਘ ਖੰਡੇ ਵਾਲੇ ਦੀ ਤੇ ਗੁਰੂ ਰਾਮਦਾਸ, ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਜਿਹੜੀ ਮੇਰੀ ਜਾਨ ਬਚੀ ਹੈ, ਤੇ ਜਿਹੜੀ ਗੋਲੀ ਮਿਸਫਾਇਰ ਹੋ ਗਈ ਔਰ ਇੱਕ ਦੋ ਗੋਲੀਆਂ ਮਿਸਫਾਇਰ ਹੋ ਕੇ ਉਹਦੇ ਵਿੱਚ ਚੈਂਬਰ 'ਚ ਫਸ ਗਈਆਂ, ਜਦੋਂ ਕਿ ਉਹ ਦੁਬਾਰਾ ਰੀਲੋਡ ਕਰਨ ਲੱਗਿਆ ਬਾਹਰ ਡਿੱਗੀਆਂ। ਸੋ ਇਹ ਜਿਹੜਾ ਹੈਗਾ ਇਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਸੀ ਛੱਡੀ।
ਤੇ ਸ਼ੂਟਰ ਪੂਰੀ ਤਿਆਰੀ ਨਾਲ ਆਇਆ ਸੀਗਾ ਜੀ?
ਸ਼ੂਟਰ ਫੁੱਲ ਤਿਆਰੀ ਨਾਲ, ਉਹ ਐਡੀ ਦਲੇਰੀ ਨਾਲ ਆਇਆ ਸੀ, ਕੋਈ ਉਹਨੇ ਮੂੰਹ ਨਹੀਂ ਢੱਕਿਆ, ਸ਼ਰੇਆਮ ਆ ਕੇ ਉੱਥੇ ਖੜਾ ਸੀ ਵੀ ਮਾਰ ਕੇ ਮੈਂ ਚੱਲ ਜਾਣਾ। ਔਰ ਉਸ ਤੋਂ ਬਾਅਦ ਉਹਨੂੰ ਤੇ ਇਹ ਸੀ ਬਸ ਕੁਝ ਟਾਈਮ ਬਾਅਦ ਜਿਹਨੇ ਕਰਾਇਆ ਕਿ ਸਾਨੂੰ ਖਬਰ ਹੀ ਆਣੀ ਹੈ ਕਿ ਬੰਦਾ ਚੱਲ ਗਿਆ। ਇਸ ਤਰੀਕੇ ਨਾਲ ਸਾਰਾ ਅੰਜਾਮ ਦਿੱਤਾ ਗਿਆ ਘਟਨਾਕ੍ਰਮ ਨੂੰ। ਔਰ ਇਹਦੇ ਵਿੱਚ ਜਿਹੜੀ ਗੱਲ ਹੈ, ਇਹ ਸਾਰਾ ਕੁਝ ਸਰਕਾਰ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਪਹਿਲੇ ਹੀ ਧਿਆਨ ਵਿੱਚ ਆ ਚੁੱਕਾ ਸੀ।
ਅੱਛਾ, ਪੰਜਾਬ ਪੁਲਿਸ ਦੇ ਜੇਕਰ ਧਿਆਨ ਦੇ ਵਿੱਚ ਪਹਿਲਾਂ ਕੁਝ ਆਉਂਦਾ ਹੈ, ਉਹ ਤਾਂ ਤੁਰੰਤ ਕਾਰਵਾਈ ਕਰ ਦਿੰਦੇ ਨੇ, ਫਿਰ ਤੁਹਾਡੇ ਮਸਲੇ 'ਚ ਕਾਰਵਾਈ ਕਿਉਂ ਨਹੀਂ ਹੋਈ ਜੀ?
ਦੇਖੋ, ਇਹ ਉਹਨਾਂ ਨੂੰ ਭਲੀ ਭਾਂਤੀ ਪਤਾ, ਕਿਉਂਕਿ 1 ਮਈ 2025, ਤਕਰੀਬਨ 2 ਮਹੀਨੇ ਪਹਿਲੇ ਹੀ ਕਹਿ ਲਈਏ, ਇੱਕ ਦਿਹਾਤੀ ਪੁਲਿਸ ਜਲੰਧਰ ਨੇ ਇੱਕ ਸਾਡਾ ਪਿੱਛਾ ਕਰਕੇ ਸਾਨੂੰ ਮਾਰਨ ਦੀ ਨੀਅਤ ਨਾਲ ਜਿਹੜਾ ਬੰਦਾ ਸਾਜਨ ਨਈਅਰ, ਜੋ ਕਿ ਜਲੰਧਰ ਆਇਆ ਔਰ ਉਹਨੇ ਮੇਰਾ ਜਿਮ ਦਾ ਟਾਈਮ ਸਵੇਰੇ 7 ਵਜੇ ਦਾ ਚੱਕਿਆ ਸੀ, ਉਹਨੂੰ ਜਿਹੜਾ ਐਨਕਾਊਂਟਰ ਕ੍ਰਾਸ ਫਾਇਰਿੰਗ ਹੋਈ ਤੇ ਉਹਨੂੰ ਫੜ ਲਿੱਤਾ ਗਿਆ। ਉਹਨੂੰ ਫੜ ਕੇ ਜਦੋਂ ਉਹਨੂੰ ਪੁੱਛਿਆ ਵੀ ਉਹ ਜਲੰਧਰ ਕੀ ਕਰਨ ਆਇਆ ਸੀ, ਤੇ ਉਹਨੇ ਇਹ ਡਿਸਕਲੋਜ਼ਰ ਆਪਣੀ ਸਟੇਟਮੈਂਟ ਦਿੱਤੀ ਕਿ ਉਹਨੂੰ ਜੋਗਾ ਫੋਲੜੀਵਾਲ ਤੇ ਸੋਨੂ ਖੱਤਰੀ USA ਤੋਂ ਉਹਨਾਂ ਨੇ ਸੁਪਾਰੀ ਦਿੱਤੀ ਸੀ ਕਿ ਸਿਮਰਨਜੀਤ ਸਿੰਘ, ਜੋ ਕਿ ਪੇਸ਼ੇ ਵਜੋਂ ਵਕਾਲਤ ਦਾ ਕੰਮ ਕਰਦਾ ਹੈ ਔਰ ਇਹ ਲੋਕਾਂ ਨੂੰ PIL ਨਾਲ ਪਾ ਕੇ ਪਰੇਸ਼ਾਨ ਕਰਦਾ ਹੈ, ਵੀ ਇਹਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਜਾਏ। ਔਰ ਉਹਨੂੰ ਜਦੋਂ ਫੜਿਆ, ਉਸ ਤੋਂ ਬਾਅਦ ਇਹ ਸਾਰਾ ਕੁਝ ਉਜਾਗਰ ਹੁੰਦਾ ਕਿ 22 ਪਰਚੇ ਉੱਤੇ ਪਹਿਲੇ ਵੀ ਇਦਾਂ ਦੇ ਹੀਨੀਅਸ ਕ੍ਰਾਈਮਸ ਦੇ ਦਰਜ ਸਨ। ਔਰ ਉਸ ਤੋਂ ਬਾਅਦ ਮੇਰੇ ਜਿਮ ਵਿਖੇ ਦਿਹਾਤੀ ਪੁਲਿਸ ਦੇ ਕੁਝ ਅਫਸਰ ਆਉਂਦੇ ਨੇ, ਜਿਨ੍ਹਾਂ ਤੋਂ ਮੈਨੂੰ ਇਹ ਸਾਰਾ ਪਤਾ ਲੱਗਦਾ ਵੀ ਇਹ ਸਾਰਾ ਘਟਨਾਕ੍ਰਮ ਹੋਇਆ ਔਰ ਇਹ ਸਾਰੇ ਐਪੀਸੋਡ ਦੀ ਵੀ ਇਦਾਂ ਸੁਪਾਰੀ ਮਿਲੀ, ਇਦਾਂ ਇਹਨੂੰ ਮਾਰਨਾ ਸੀ, ਇਹ ਸਾਰੇ ਘਟਨਾਕ੍ਰਮ ਦੀ 3 ਜੁਲਾਈ ਨੂੰ ਇੱਕ ਵੱਡੇ ਅਖਬਾਰ ਦੇ ਵਿੱਚ ਫਰੰਟ ਪੇਜ ਤੇ ਇਹ ਖਬਰ ਵੀ ਛਾਪੀ ਜਾਂਦੀ ਹੈ ਐਕਸਕਲੂਸਿਵ ਨਿਊਜ਼ ਦੇ ਵਿੱਚ ਔਰ ਉਸ ਤੋਂ ਬਾਅਦ ਮੈਂ ਮਾਣਯੋਗ ਕਮਿਸ਼ਨਰ ਪੁਲਿਸ ਨੂੰ, ADGP security, ਸਾਰਿਆਂ ਨੂੰ ਇਹ ਈਮੇਲ ਕਰਕੇ ਔਰ ਵੱਖਰੇ ਵੱਖਰੇ ਟਾਈਮ ਤੇ ਸਾਰਿਆਂ ਨੂੰ ਮਿਲ ਕੇ, ਕਮਿਸ਼ਨਰ ਜਿਹੜੇ ਸਾਡੇ ਜਲੰਧਰ ਧਨਪ੍ਰੀਤ ਕੌਰ ਰੰਧਾਵਾ ਜੀ, DCP Manpreet Dhillon ਨੂੰ ਵੀ ਮਿਲ ਕੇ ਇਹ ਸਾਰਾ ਦੱਸਿਆ ਵੀ ਮੈਨੂੰ ਆਹ ਥ੍ਰੈਟ ਪਰਸੈਪਸ਼ਨ, ਬਹੁਤ ਹਾਈ ਥ੍ਰੈਟ ਪਰਸੈਪਸ਼ਨ ਹੈ। SSP ਦਿਹਾਤੀ ਤੁਹਾਡੇ ਜਿਹੜੇ ਹੈਗੇ ਆ, ਉਹ ਕਹਿ ਰਹੇ ਆ ਕਿ ਅਸੀਂ ਲੈਟਰ ਲਿਖੀ ਹੈ ਔਰ ਇੰਨਾ ਵੱਡਾ blunder lapse commissionerate of police ਦਾ ਕਿ ਮੈਨੂੰ ਮਾਰਨ ਲਈ ਇਕੱਲਾ ਛੱਡਤਾ। ਮੇਰਾ ਵੈਪਨ ਜਿਹੜਾ ਉਹ ਥਾਣੇ ਜਮ੍ਹਾਂ ਹੈ, ਅੱਜ ਵੀ ਮੇਰੇ ਕੋਲ ਨਹੀਂ ਹੈਗਾ। ਜੇ ਮੈਨੂੰ ਕੋਈ ਮਾਰਨ ਆ ਜਾਏ, ਮੈਂ ਕਿੱਦਾਂ ਉਹਦਾ ਸਾਹਮਣਾ ਕਰਾਂਗਾ? ਹੱਥਾਂ ਨਾਲ ਸਾਹਮਣਾ ਕਰਾਂਗਾ ਕਿ ਵੈਪਨ ਸੈਲਫ ਡਿਫੈਂਸ ਲਈ ਹੁੰਦਾ? ਇਹ ਮੈਨੂੰ ਮੇਰਾ ਨਾ ਵੈਪਨ ਦੇ ਰਹੇ। 2 ਮਹੀਨੇ ਦਾ ਮੈਂ ਰੌਲਾ ਇਹਨਾਂ ਨੂੰ ਪਾਈ ਜਾ ਰਿਹਾ, ਮੇਰਾ ਵੈਪਨ ਦੇ ਦਿਓ, ਵੈਪਨ ਦੇ ਦਿਓ। ਨਾ ਮੈਨੂੰ ਇਹਨਾਂ ਨੇ ਵੈਪਨ ਦਿੱਤਾ, ਨਾ ਕੋਈ ਸਿਕਿਉਰਿਟੀ ਮੁਹੱਈਆ ਕਰਾਈ ਹੈ। ਇਹ ਹੁਣ ਇਹੀ ਦੱਸ ਸਕਦੇ ਨੇ ਇਹਨਾਂ ਨੂੰ ਕਿਹੜਾ ਪ੍ਰੈਸ਼ਰ ਸੀ, ਇਹਨਾਂ ਨੇ ਕਿਉਂ ਮੈਨੂੰ ਮਰਵਾਉਣਾ ਚਾਹੁੰਦੇ ਸੀ ਕਿ ਬਈ ਜੇ ਇਹਨੂੰ ਕੋਈ ਮਾਰਨ ਆਣਾ, ਜਿਹੜੀ ਇੰਨੀ ਵੱਡੀ ਇਨਪੁਟ ਸੀਗੀ ਤੇ ਉਹ ਸਿੱਧਾ ਸਿੱਧਾ ਕਲੀਅਰ ਕੱਟ ਸੀਗਾ ਕਿ ਮੈਨੂੰ ਮਾਰਨਾ। ਔਰ ਉਹੀ ਗੱਲ ਸੱਚ ਹੋ ਗਈ ਜਿਹੜੀ ਕਿ 1 ਮਈ ਨੂੰ ਪਹਿਲੇ ਅਖਬਾਰ ਛਪੀ ਸੀ ਕਿ ਸਿਮਰਨਜੀਤ ਸਿੰਘ ਨੂੰ ਉਹਦੇ ਜਿਮ ਦੇ ਬਾਹਰ ਮਾਰਾਂਗੇ, ਤੇ ਉਹੀ 1 ਜੁਲਾਈ ਨੂੰ ਉਹ ਟਾਈਮ ਆ ਗਿਆ, ਕਿਉਂਕਿ ਪਹਿਲੇ ਮੈਂ ਇਹ ਡਰ ਕੇ ਕਾਫੀ ਦੇਰ ਅੰਦਰ ਰਿਹਾ, ਕੁਝ ਟਾਈਮ ਮੈਂ ਬਾਹਰ ਚਲ ਗਿਆ ਡਰ ਕੇ ਵੀ ਚਲੋ ਹੁਣ ਸਿਕਿਉਰਿਟੀ ਦਿੰਦੇ, ਹੁਣ ਸਿਕਿਉਰਿਟੀ ਦਿੰਦੇ। ਅਖੀਰ ਅਗਲਿਆਂ ਨੂੰ ਮੌਕਾ ਮਿਲਿਆ, ਉਹਨਾਂ ਨੇ ਫੇਰ ਦੁਬਾਰਾ ਮੇਰੇ ਤੇ ਹਮਲਾ ਕਰਕੇ ਫਾਇਰ ਕੀਤਾ। ਔਰ ਹੁਣ ਵੀ ਜਿਹੜਾ ਹੈਗਾ, ਤੁਸੀਂ ਦੇਖੋ, ਇੱਕ ਗੈਂਗਸਟਰ ਦਾ ਜਦੋਂ ਅਟੈਕ ਫੇਲ ਹੋਇਆ ਹੋਵੇ ਔਰ ਉਹ ਤਾਂ ਬੰਦਾ ਜਿਹੜਾ ਘੁੰਮਦਾ ਹੁੰਦਾ ਵੀ ਇਹਨੂੰ ਲੱਭੀਏ ਤੇ ਮਾਰੀਏ, ਔਰ ਕਮਿਸ਼ਨਰੇਟ ਔਰ ਲਾਅ ਐਂਡ ਆਰਡਰ ਔਰ ਸਰਕਾਰ ਦਾ ਇੰਨਾ ਵੱਡਾ ਫੇਲਿਅਰ ਹੈ ਬਈ 1 ਤਰੀਕ ਦੀ ਗੋਲੀ ਚੱਲੀ ਹੋਵੇ, ਅੱਜ 6 ਤਰੀਕ ਹੋ ਗਈ ਹੈ, ਅਜੇ ਤੱਕ ਵੀ ਮੈਨੂੰ ਵੈਪਨ ਮੁਹੱਈਆ ਨਹੀਂ ਕਰਾਇਆ, ਅਜੇ ਤੱਕ ਵੀ ਮੈਨੂੰ ਕੋਈ ਸਿਕਿਉਰਿਟੀ ਦਾ ਇੱਕ ਵੀ ਬੰਦਾ ਨਹੀਂ ਦਿੱਤਾ ਗਿਆ, ਜਦ ਕਿ ਸਿਕਿਉਰਿਟੀ ਅਸਰਟਨ ਕਰਨੀ ਹੁੰਦੀ ਹੈ, ਥ੍ਰੈਟ ਅਸਰਟਨ ਕਰਨੀ ਹੁੰਦੀ ਹੈ ਵੀ ਕਿੰਨੀ ਕੁ ਲਾਰਜਰ ਗੈਂਗਸਟਰ ਤੋਂ ਥ੍ਰੈਟ ਹੈ। ਜੇ ਕਿਸੇ
ਅੱਛਾ, ਤੁਹਾਡਾ ਜਿਹੜਾ ਲਾਇਸੈਂਸੀ ਵੈਪਨ ਹੈ ਉਹ ਵੀ ਥਾਣੇ 'ਚ ਜਮ੍ਹਾਂ ਹੈ ਜੀ?
ਜੀ, ਉਹ ਥਾਣੇ ਜਮ੍ਹਾਂ ਜੀ, ਅਜੇ ਤੱਕ ਉਹਦਾ ਲਾਇਸੈਂਸ ਰੀਨਿਊ ਨਹੀਂ ਕੀਤਾ ਗਿਆ। ਰੀਜ਼ਨ ਹੁਣ ਕਮਿਸ਼ਨਰ ਸਾਹਿਬ ਦੱਸ ਸਕਦੇ ਕਿਉਂ ਨਹੀਂ ਰੀਨਿਊ ਕਰ ਰਹੇ। ਅਸੀਂ ਤਾਂ ਬਾਰ-ਬਾਰ ਦਰਖਾਸਤਾਂ ਦੇਈ ਜਾਂਦੇ ਆ, SHO ਨੇ ਰਿਕਮੈਂਡ ਕਰ ਦਿੱਤਾ, DSP ਨੇ ਰਿਕਮੈਂਡ ਕਰਤਾ ਬਈ ਇਹਨਾਂ ਨੂੰ ਜਿਹੜਾ ਹੈਗਾ ਜੀ ਵੈਪਨ ਇਮੀਡੀਏਟਲੀ ਦਿੱਤਾ ਜਾਵੇ, ਪਰ ਅਲਟੀਮੇਟਲੀ ਜਿਹੜੇ ਲਾਸਟ ਫਾਈਨਲ ਸਾਈਨ ਹੈ ਉਹ ਕਮਿਸ਼ਨਰ ਸਾਹਿਬ ਦੇ ਹੋਣੇ ਆ।
ਅੱਛਾ, ਜਦੋਂ ਫਾਇਰ ਹੋਏ, ਤੁਹਾਡੇ ਤੇ ਫਾਇਰਿੰਗ ਹੋਈ, ਉਦੋਂ ਜ਼ਿਹਨ ਦੇ ਵਿੱਚ ਖਿਆਲ ਕੀ ਹੁੰਦਾ ਸੀਗਾ? ਇੱਕ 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 ਵਾਰ ਤਾਂ ਇਹ ਮੰਨ ਗਏ ਸੀ ਵੀ ਅੱਜ ਇਸ ਜਹਾਨ ਤੋਂ ਚਲੇ ਗਏ ਜੀ।
ਦੇਖੋ ਜੀ, ਡੈਥ ਸਾਹਮਣੇ ਮੌਤ ਨੂੰ ਦੇਖ ਕੇ ਵਾਪਸ ਆਏ ਆ। ਜਦੋਂ ਮੈਂ ਗੱਡੀ 'ਚ ਬੈਠਾ, ਅਗਲੇ ਨੇ ਫਾਇਰ ਕੀਤਾ, ਫਾਇਰ ਫਸ ਗਿਆ। ਜਦੋਂ ਮੈਂ ਪਿਸਤੌਲ ਦੇਖੀ, ਮੈਂ ਕਿਹਾ ਇਹ ਦੁਬਾਰਾ ਫਾਇਰ ਕਰੂਗਾ। ਜਦੋਂ ਮੈਂ ਭੱਜਿਆ, ਇੱਕ ਵਾਰੀ ਤਾਂ ਮੈਨੂੰ ਇਹ ਸੀ ਭੱਜਦੇ ਹੋਏ ਵੀ ਪਿੱਛੋਂ ਗੋਲੀ ਵੱਜੀ ਵੱਜੀ। ਮੌਤ ਨੂੰ ਛੂਹ ਕੇ, ਇਹ ਮੇਰਾ ਦੂਜਾ ਜਨਮ ਹੈ ਜਿਹੜਾ ਮੈਨੂੰ ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਤੇ ਸ੍ਰੀ ਗੁਰੂ ਰਾਮਦਾਸ ਜੀ ਨੇ ਦਿੱਤਾ, ਇਹ ਦੂਜਾ ਜਨਮ ਹੈ ਮੇਰਾ।
ਅੱਛਾ, ਜਦੋਂ ਤੁਹਾਡੇ ਤੇ ਗੋਲੀਆਂ ਚੱਲ ਰਹੀਆਂ ਸੀ, ਤੁਸੀਂ ਪੌੜੀਆਂ ਚੜ੍ਹ ਰਹੇ ਸੀਗੇ, ਉਦੋਂ ਮਨ ਦੇ ਵਿੱਚ ਕਿਹੋ ਜਿਹੇ ਖਿਆਲ ਆਉਂਦੇ ਸੀਗੇ ਜੀ?
ਮਨ 'ਚ ਇਹੀ ਖਿਆਲ ਆ ਰਿਹਾ ਸੀ ਵੀ ਆਖਰੀ ਸਮਾਂ, ਬਸ ਹੁਣ ਖਤਮ, ਇੱਥੇ ਖਤਮ ਕਿ ਕਿੱਥੇ ਖਤਮ, ਨਹੀਂ ਤਾਂ ਗੋਲੀ ਤਾਂ ਲੱਗੀ ਹੀ ਲੱਗੀ ਹੈ। ਜਦੋਂ ਪਿੱਛੋਂ ਇੱਕ ਬੰਦਾ ਪਿਸਤੌਲ ਨਾਲ ਗੋਲੀ ਚਲਾ ਰਿਹਾ, ਪਿਸਟਲ ਦੀ ਰੇਂਜ ਵੀ ਕਾਫੀ ਹੁੰਦੀ ਹੈ, ਤੇ ਫਾਇਰ ਤਾਂ ਦੇਖੋ ਵੱਜ ਹੀ ਸਕਦਾ ਸੀ।
ਇੱਕ ਵਾਰ ਤਾਂ ਇਹ ਮੰਨ ਗਏ ਸੀਗੇ ਵੀ ਅੱਜ ਗੋਲੀਆਂ ਦੇ ਨਾਲ ਮੈਨੂੰ ਇਸ ਸ਼ੂਟਰ ਨੇ ਮੌਤ ਦੇ ਘਾਟ ਉਤਾਰ ਦੇਣਾ ਹੈ ਜੀ।
ਬਿਲਕੁਲ ਜੀ ਬਿਲਕੁਲ, ਉਹ ਆਪਣੇ ਵੱਲੋਂ ਮੌਤ ਦੇ ਘਾਟ ਉਤਾਰਨ ਆਏ ਸੀ ਔਰ ਉਹਨਾਂ ਨੇ ਉਤਾਰ ਹੀ ਜਾਣਾ ਸੀ। ਇਹ ਤਾਂ ਜਿਹੜੀਆਂ ਦੇਖੋ ਤਾਕਤਾਂ ਜਿਹੜੀਆਂ ਬੈਠੀਆਂ ਨੇ ਉੱਤੇ, ਜਿਨ੍ਹਾਂ ਦੀ ਅਸੀਂ ਰੋਜ਼ ਅਰਦਾਸਾਂ ਕਰਦੇ ਹਾਂ, ਉਹਨਾਂ ਨੇ ਹੱਥ ਰੱਖ ਕੇ ਬਚਾਇਆ ਬਈ ਇਹ ਨਹੀਂ ਹੋਣਾ। ਇਹ ਦੇਖੋ, ਇਹ ਗੱਲ ਹੀ ਬਣਦੀ ਹੁੰਦੀ ਹੈ ਵੀ ਹਾਂਜੀ ਜੀ ਉਹਦੀ ਗੋਲੀ ਨਹੀਂ ਚੱਲੀ, ਪਰ ਗੱਲ ਇਹ ਹੈ ਅਗਲਾ ਮਾਰਨ ਆਇਆ ਸੀਗਾ, ਮਾਰਨ ਪੂਰਾ ਉਹਨੇ ਮਾਰ ਕੇ ਸਾਨੂੰ ਮੌਤ ਦੇ ਘਾਟ ਉਤਾਰ ਕੇ ਜਾਣਾ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਬੰਦਿਆਂ ਨੇ ਸੁਪਾਰੀ ਦਿੱਤੀ ਹੈ ਉਹਨਾਂ ਦੇ ਨਾਂ ਅਸੀਂ ਪੁਲਿਸ ਨੂੰ ਦੱਸ ਵੀ ਚੁੱਕੇ ਹਾਂ, ਜਿਹੜੇ ਕਿ ਉਹ ਪੁਲਿਸ ਕਲੀਅਰ ਕਰਨ ਦੇ ਵਿੱਚ ਅਜੇ ਰੁੱਝੀ ਹੋਈ ਹੈ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਚੋਂ ਇੱਕ ਬੰਦਾ ਜਿੱਦਣ ਜਿਸ ਟਾਈਮ ਤੇ ਮੈਨੂੰ ਗੋਲੀ ਚੱਲੀ, ਐਲੇਬਾਈ ਹੁੰਦਾ ਕਿ ਉਸ ਟਾਈਮ ਤੇ ਅਗਲਾ ਬੰਦਾ ਬਾਹਰ ਚੱਲ ਜੇ, ਕਿ ਮੈਂ ਤਾਂ ਉਦੋਂ ਇੱਥੇ ਹੈ ਨਹੀਂ ਸੀ। ਉਹ ਜਾਣ ਕੇ ਇਹੋ ਜਿਹੀ ਇਹ ਸਾਰੇ ਜਿਹੜੇ ਨਾ ਜਿਹੜੇ ਘਟਨਾਕ੍ਰਮ ਹੈਗੇ, ਇਹੋ ਜਿਹੇ ਕ੍ਰਿਮੀਨਲ ਮਾਈਂਡਡ ਪੀਪਲ ਇਹ ਜਾ ਕੇ ਦੁਬਈ, ਬੈਂਕਾਕ ਜਾਂ ਕਿਤੇ ਨਾ ਕਿਤੇ ਬਹਿ ਜਾਂਦੇ ਹੁੰਦੇ ਆ ਵੀ ਕੱਲ੍ਹ ਨੂੰ ਅਸੀਂ ਇਹ ਗੱਲ ਨੂੰ ਜਿਹੜਾ ਹੈਗਾ ਇਸ ਢੰਗ ਨਾਲ ਲੈ ਆਵਾਂਗੇ ਵੀ ਅਸੀਂ ਬਾਹਰ ਸੀਗੇ, ਵੀ ਇਹਦਾ ਜਿਹੜਾ ਕੋਰਟ ਦੇ ਵਿੱਚ ਅਸੀਂ ਡਿਫੈਂਸ ਲੈ ਲਾਂਗੇ ਇਸ ਚੀਜ਼ ਦਾ। ਸੋ ਇਹ ਚੀਜ਼ਾਂ ਜਿਹੜੀਆਂ ਹੁਣ ਬਹੁਤ ਐਡਵਾਂਸ ਹੋ ਚੁੱਕਾ ਆਪਣਾ ਸਿਸਟਮ, ਇਹਨਾਂ ਨੂੰ ਐਡਵਾਂਸ ਤਰੀਕੇ ਦੇ ਨਾਲ ਟੈਕਨੋਲੋਜੀ ਐਡਵਾਂਸ ਯੂਜ਼ ਕਰਦੇ ਹੋਏ ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਵੀ ਪਿੱਛੇ ਜਿਹੜੇ ਬੰਦੇ ਬੈਠੇ ਨੇ, ਜਿਹੜੇ ਇਹਨਾਂ ਜਿਹੜੀ ਸਾਰਿਆਂ ਨੇ ਜਿਨ੍ਹਾਂ ਨੇ ਕ੍ਰਿਮੀਨਲ ਕਨਸਪੀਰੇਸੀ ਖੇਡ ਕੇ ਮੈਨੂੰ ਮਾਰਨ ਦੀ ਨੀਅਤ ਨਾਲ USA ਤੋਂ ਸੁਪਾਰੀ ਦਵਾਈ ਗਈ ਹੈ। ਔਰ ਵੱਡੇ ਨਾਮ ਨੇ, ਸੋਨੂ ਖੱਤਰੀ, ਜੋਗਾ ਫੋਲੀਵਾਲ, ਛੋਟੇ ਨਾਂ ਨਹੀਂ ਹੈਗੇ ਉਹ। ਹੁਣ ਜੇ ਉਹਨਾਂ ਦਾ ਇਹ ਅਟੈਕ ਜਿਹੜਾ ਹੈਗਾ ਮਿਸ ਹੋ ਗਿਆ ਜਾਂ ਫੇਲ ਹੋ ਗਿਆ, ਹੁਣ ਉਹਨਾਂ ਨੇ ਚੁੱਪ ਹੋ ਕੇ ਨਹੀਂ ਬਹਿਣਾ, ਉਹ ਦੁਬਾਰਾ ਇਹ ਹਮਲਾ ਕਰਨ ਦੀ ਤਦਾਰ ਦੇ ਵਿੱਚ ਮੌਕਾ ਭਾਲਦੇ ਹੋਣੇ, ਕਿਉਂਕਿ ਅਜੇ ਪੁਲਿਸ ਜਲੰਧਰ ਦੀ ਗਰਮ ਹੈ।
ਤੁਹਾਨੂੰ ਹੁਣ ਵੀ ਆਪਣੀ ਮੌਤ ਨਜ਼ਰ ਆ ਰਹੀ ਹੈ ਜੀ?
ਅਜੇ ਬਿਲਕੁਲ ਨਜ਼ਰ ਆ ਰਹੀ ਹੈ ਜੀ। ਗੱਡੀ 'ਚ ਜਾਂਦੇ ਹੋਈਦਾ ਕੋਈ ਗੱਡੀ ਤੇਜ਼ ਇੱਕਦਮ ਆਂਦੀ ਹੈ ਹਾਰਨ ਮਾਰ ਕੇ, ਤੇ ਐਦਾਂ ਲੱਗਦਾ ਵੀ ਇਹ ਮੇਰੇ ਤੇ ਹਮਲਾ ਕਰਨ ਹੀ ਆਇਆ, ਕਿਉਂਕਿ ਘਰ ਬਹਿ ਕੇ ਗੁਜ਼ਾਰਾ ਨਹੀਂ ਹੈਗਾ। ਸਾਨੂੰ ਅਫਸਰਾਂ ਨੂੰ ਮਿਲ ਕੇ ਆਪਣੀ ਜਿਹੜੀ ਹੈਗੀ ਗੁਹਾਰ ਲਾਣੀ ਪੈਣੀ ਹੈ, ਕਿਉਂਕਿ ਇੱਥੇ ਜਿਹੜਾ ਹੁਣ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਖਰਾਬ ਹੈ, ਇੱਥੇ ਰਾਤੋਂ ਰਾਤ ਆ ਕੇ ਬੰਦੇ ਨੂੰ ਮਾਰੀ ਜਾਂਦੇ ਗੋਲੀਆਂ ਸਿੱਧੀਆਂ। ਅੱਜ ਕੱਲ੍ਹ ਤਾਂ ਹੁਣ ਦੇਖੋ ਜ਼ਬਾਨ ਨਾਲ ਗੱਲ ਹੀ ਨਹੀਂ ਕੋਈ ਕਰ ਰਿਹਾ, ਅੱਜ ਕੱਲ੍ਹ ਗੱਲ ਹੀ ਗੋਲੀ ਨਾਲ ਪੰਜਾਬ 'ਚ ਹੋ ਰਹੀ ਹੈ। ਇਹ ਪੰਜਾਬ ਨੂੰ UP ਬਣਾਤਾ ਜੀ ਇਹਨਾਂ ਨੇ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਨੂੰ UP ਬਣਾ ਦਿੱਤਾ ਜੀ।
ਦੇਖੋ ਜੀ, ਪਹਿਲੇ ਤੇ ਨਸ਼ੇ ਦਾ ਦਰਿਆ ਨਹੀਂ ਸਾਫ਼ ਹੋ ਰਿਹਾ, ਨਸ਼ੇ ਦੇ ਵਿੱਚ ਲੋਕੀ ਜਿਹੜੇ ਹੈਗੇ ਰੁਲਣ ਡੇ ਨੇ। ਹੁਣ ਜਿਹੜਾ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਜਿਹੜਾ ਆਵਾਜ਼ ਚੱਕਦਾ ਉਹਨੂੰ ਗੋਲੀ ਮਾਰ ਦਿਓ, ਇੱਥੇ ਨਵਾਂ ਸਿਸਟਮ ਸ਼ੁਰੂ ਹੋ ਚੁੱਕਾ। Where is law and order situation? ਮੈਂ ਤਾਂ ਤੁਹਾਨੂੰ ਗੱਲ ਹੀ ਬੜੀ ਵਧੀਆ ਦੱਸ ਰਿਹਾ।
ਤੁਸੀਂ ਵੈਸੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਸਵਾਲ ਖੜੇ ਕਰਦੇ ਹੋ ਜੀ?
ਬਿਲਕੁਲ ਜੀ, ਰੈਗੂਲਰ ਤੌਰ ਤੇ ਸਰਕਾਰ ਨੂੰ ਜਿਹੜੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਸਵਾਲ ਖੜੇ ਕਰਦੇ ਰਹੀਦਾ।
ਇਹ ਲੱਗਦਾ ਕਿ ਉਹਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਪੈ ਰਿਹਾ ਜੀ?
ਬਿਲਕੁਲ ਸਰ, ਉਹਦਾ ਹੀ ਖਮਿਆਜ਼ਾ ਹੈਗਾ, ਕਿਉਂਕਿ ਜਿਹੜਾ ਬੰਦਾ ਸਵਾਲ ਖੜੇ ਕਰਦਾ, ਤੁਸੀਂ ਦੇਖੋ ਟੁੱਟੇ ਜੇ ਇੱਕ ਪ੍ਰਧਾਨ ਨੂੰ ਇਹਨਾਂ ਨੇ ਗਨਮੈਨ ਦਿੱਤਾ ਹੋਇਆ, ਕੋਈ ਹੋਰ ਕੋਈ ਲੀਡਰ ਮਾੜਾ ਜਿਹਾ ਉੱਠਦਾ ਆਮ ਆਦਮੀ ਪਾਰਟੀ ਸ਼ਾਮਲ ਹੁੰਦਾ, ਉਹਨੂੰ ਦੋ ਗਨਮੈਨ ਭੇਜ ਦਿੰਦੇ ਨੇ। ਸਾਡੇ ਵਰਗੇ ਜਿਨ੍ਹਾਂ ਨੂੰ ਵਾਕਈ ਥ੍ਰੈਟ ਪਰਸੈਪਸ਼ਨ ਹੈਗੀ ਹੈ, 2 ਮਹੀਨੇ ਤੋਂ ਚੀਕਾਂ ਮਾਰੀ ਜਾਂਦੇ ਕਮਿਸ਼ਨਰ ਨੂੰ, 2 ਮਹੀਨੇ ਤੋਂ ADGP ਨੂੰ 3 ਵਾਰ ਮਿਲਣਾ, ਪਾਸ ਬਣਵਾਇਆ ਪ੍ਰੋਪਰ ਪੁਲਿਸ ਹੈੱਡਕੁਆਟਰ ਦਾ ਵੀ ਸਾਨੂੰ ਥ੍ਰੈਟ ਪਰਸੈਪਸ਼ਨ ਹੈਗੀ, ਸਾਨੂੰ ਥ੍ਰੈਟ ਪਰਸੈਪਸ਼ਨ ਹੈਗੀ, ਕੋਈ ਗਨਮੈਨ ਨਹੀਂ ਦੇ ਰਿਹਾ।
ਤੇ ਜਿਹੜਾ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦਾ, ਉਹਨੂੰ ਮਿੰਟ 'ਚ ਸ਼ਾਮੀ ਗਨਮੈਨ ਘਰ ਪਹੁੰਚ ਜਾਂਦੇ। ਇੱਥੇ ਕਈ ਤੁਰੇ ਫਿਰਦੇ ਜਲੰਧਰ ਦੇ ਵਿੱਚ। ਅਸੀਂ ਜਲਦ ਇਹਦੀ ਵੀ ਰਿਟ ਪਾਉਣ ਜਾ ਰਹੇ ਹਾਂ ਵੀ ਜਲੰਧਰ ਦੇ ਵਿੱਚ ਕਿੰਨੇ ਬੰਦਿਆਂ ਨੂੰ ਜਾਂ ਪੰਜਾਬ ਦੇ ਵਿੱਚ ਕਿੰਨੇ ਬੰਦਿਆਂ ਨੂੰ ਜਿਹੜੇ ਗਨਮੈਨ ਦਿੱਤੇ ਹੋਏ ਤੇ ਉਹਨਾਂ ਨੂੰ ਕੀ ਥ੍ਰੈਟ ਪਰਸੈਪਸ਼ਨ ਹੈ।
ਅੱਛਾ, ਤੁਹਾਡਾ ਨਹੀਂ ਮਨ ਕਰਦਾ ਕਿ ਮੈਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਵਾਂ ਤੇ ਤੁਹਾਨੂੰ ਵੀ ਗਨਮੈਨ ਮਿਲ ਜਾਣ ਜੀ?
ਮੈਨੂੰ ਇਹੋ ਜਿਹੇ ਗਨਮੈਨ ਦੀ ਨਹੀਂ ਲੋੜ ਜਿਹੜਾ ਕੋਈ ਪੋਲੀਟੀਕਲ ਦਾ ਲੇਬਲ ਲਾ ਕੇ ਮੈਨੂੰ ਮਿਲੇ। ਜੇ ਮੈਂ ਇਸ ਕਾਬਲ ਹੋਊਂਗਾ, ਮੈਨੂੰ ਲੋਕੀ ਆਪੇ ਕੋਈ ਨਾ ਕੋਈ ਪੋਲੀਟੀਕਲ ਦਰਜਾ ਦਵਾ ਦੇਣਗੇ। ਮੈਂ ਹਾਰ ਪਾ ਕੇ ਜਾ ਕੇ ਗਨਮੈਨ ਨਹੀਂ ਲੈਣ ਦੇ ਖਾਤਰ ਮੈਂ ਇੱਦਾਂ ਕਿਸੇ ਦੀ ਸਰਕਾਰ 'ਚ ਸ਼ਾਮਲ ਹੋ ਸਕਦਾ। ਮੈਨੂੰ ਬਥੇਰੇ ਪਿੱਛੇ ਜੇ ਇਹਨਾਂ ਨੇ ਮੈਸੇਜ ਲਾਏ ਜਦੋਂ ਬਾਈ ਇਲੈਕਸ਼ਨ ਜਲੰਧਰ ਹੁੰਦੀ ਰਹੀ ਵੀ ਤੈਨੂੰ ਸ਼ਾਮਲ ਕਰਾ ਦਿੰਦੇ, ਤੈਨੂੰ ਸ਼ਾਮਲ ਕਰਾ ਦਿੰਦੇ ਆ। ਮੈਂ ਕਿਹਾ ਨਹੀਂ, ਮੈਨੂੰ ਇਹੋ ਜਿਹਾ ਗਨਮੈਨ ਨਹੀਂ ਚਾਹੀਦਾ। ਸੋ ਇਹੋ ਜਿਹੇ ਗਨਮੈਨ ਦੀ ਨਹੀਂ ਲੋੜ ਹੈਗੀ। ਜੇ ਵਾਕਈ ਮੈਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ, ਇਹ ਮੇਰਾ ਰਾਈਟ ਹੈ, ਮੈਨੂੰ ਸਰਕਾਰ ਪ੍ਰੋਟੈਕਟ ਕਰੇ। ਵੈਪਨ ਲੈਣਾ ਮੇਰਾ ਰਾਈਟ ਹੈ। Weapon is for the self defence. Weapon ਹੁੰਦਾ ਆਪਣਾ ਸੈਲਫ ਡਿਫੈਂਸ ਕਰਨ ਲਈ। ਹੁਣ ਜੇ ਉੱਥੇ ਜਿਮ ਦੇ ਬਾਹਰ ਮੇਰੇ ਕੋਲ ਵੈਪਨ ਹੁੰਦਾ, ਇਹਨਾਂ ਨੇ ਮੈਨੂੰ ਮੇਰਾ ਰਿਵਾਲਵਰ ਦਿੱਤਾ ਹੁੰਦਾ, ਤੇ ਸਥਿਤੀ ਕੁਝ ਹੋਰ ਹੋਣੀ ਸੀ। ਉਹ ਬੰਦਾ ਮੁੜ ਕੇ ਉੱਥੇ ਲੇਟਿਆ ਹੋਣਾ ਸੀਗਾ।
ਉਹ ਸ਼ੂਟਰ ਫੜਿਆ ਗਿਆ ਜੀ, ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਜੀ?
ਨਹੀਂ ਜੀ, ਨਹੀਂ ਜੀ, ਨਹੀਂ, ਅਜੇ ਸ਼ੂਟਰ ਕੋਈ ਨਹੀਂ ਫੜਿਆ ਗਿਆ, ਅਜੇ ਭੱਜਿਆ ਹੋਇਆ। ਸੋ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜੇ ਮੇਰੇ ਕੋਲ ਵੈਪਨ ਹੁੰਦਾ ਤੇ ਸਥਿਤੀ ਹੋਰ ਹੋਣੀ ਸੀ। ਉਹਦੀ ਗੋਲੀ ਨਹੀਂ ਚੱਲੀ, ਇਹ ਜ਼ਰੂਰੀ ਨਹੀਂ ਵੀ ਸਾਡੀ ਵੀ ਨਹੀਂ ਚੱਲਣੀ, ਫਿਰ ਸਾਡੀ ਚੱਲ ਜਾਣੀ ਸੀ। ਸਵਾਲ ਇਹ ਹੈ ਕਿ ਕੀ ਇੱਥੇ ਕਮਿਸ਼ਨਰੇਟ ਪੁਲਿਸ ਆਪਣੀ ਰਿਸਪੌਂਸਿਬਿਲਿਟੀ, ਇਹਦੀ ਜ਼ਿੰਮੇਵਾਰੀ ਲਊਗੀ? ਜਿਹੜਾ ਹੋਇਆ ਇਹ ਉਦੋਂ ਦੇ ਸਾਰੇ ਸੀਨੀਅਰ ਅਫਸਰ ਚੁੱਪ ਕਰਕੇ ਬੈਠ ਗਏ ਨੇ। ਗੋਲੀ ਚੱਲੀ ਦਾ ਜ਼ਿੰਮੇਵਾਰ ਕੌਣ ਹੈ? ਇਹ ਨੇ ਅਫਸਰ ਨੇ ਜ਼ਿੰਮੇਵਾਰ, ਜਿਨ੍ਹਾਂ ਨੂੰ ਪਤਾ ਸੀ ਵੀ ਇਹਨੂੰ ਥ੍ਰੈਟ ਹੈਗੀ ਔਰ ਇਹਨਾਂ ਨੇ ਉਹਦੇ ਤੇ ਇਖਤਿਆਰ ਜਿਹੜਾ ਹੈਗਾ ਨਹੀਂ ਲਿਆ।
ਅੱਛਾ, 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਕਦੇ ਸੋਚਿਆ ਸੀ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਜਾਂ ਲੋਕ 92 ਵਿਧਾਇਕ ਜਿਤਾਉਣਗੇ, ਜਿਤਾਉਣ ਤੋਂ ਬਾਅਦ ਪੰਜਾਬ ਦੇ ਵਿੱਚ ਆਏ ਦਿਨ ਹੀ ਨਿੱਤ ਗੋਲੀਆਂ ਚੱਲਣਗੀਆਂ, ਕਦੇ ਅਜਿਹਾ ਸੋਚਿਆ ਸੀਗਾ ਜੀ?
ਦੇਖੋ ਜੀ, ਜਦੋਂ ਸਰਕਾਰ ਆਈ ਹੈ, ਲੋਕਾਂ ਨੇ ਇੱਕ ਮਨ 'ਚ ਇਹ ਬਣਾ ਲਿਆ ਸੀ, ਲੋਕੀ ਅਕਾਲੀ ਦਲ ਤੇ ਕਾਂਗਰਸ ਦੋਨਾਂ ਤੋਂ ਦੁਖੀ ਸੀ। ਲੋਕਾਂ ਨੇ ਕਿਹਾ ਵੀ ਸ਼ਾਇਦ ਵਾਕਈ ਹੀ ਵੀ ਇਹ ਕੁਛ ਕਰ ਦੇਣ, ਕਿਉਂਕਿ ਨਸ਼ਾ ਜਿਹੜਾ ਹੈਗਾ ਗਲੀ ਗਲੀ ਪਹੁੰਚ ਚੁੱਕਾ ਸੀ, ਸ਼ਰਾਬ ਦਾ ਕੰਮ 2 ਨੰਬਰ ਦਾ ਗਲੀ ਗਲੀ ਪਹੁੰਚ ਚੁੱਕਾ ਸੀ, ਲੋਕੀ ਬਹੁਤ ਦੁਖੀ ਸੀਗੇ। ਲੇਕਿਨ ਇੰਨਾ ਜਿਹੜਾ ਉਦੋਂ ਗੈਂਗਸਟਰਿਜ਼ਮ ਨਹੀਂ ਸੀ ਹੋਇਆ। ਤੁਸੀਂ ਦੇਖੋ ਜਿਹੜਾ ਪਿਛਲੀ ਗਵਰਨਮੈਂਟ ਦੇ ਵਿੱਚ, ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਆਪਾਂ ਜੇ ਜਾਈਏ ਤੇ ਇੰਨਾ ਗੈਂਗਸਟਰਿਜ਼ਮ ਦਾ ਕੋਈ ਇੰਨਾ ਵਾਧਾ ਨਹੀਂ ਸੀ ਹੋਇਆ, ਤੇ ਲੋਕਾਂ ਨੂੰ ਇੱਕ ਉਮੀਦ ਦੀ ਕਿਰਨ ਜਾਗੀ ਸੀ ਵੀ ਸ਼ਾਇਦ ਇਹ ਬਦਲਾਅ ਲੈ ਆਉਣਗੇ। ਲੇਕਿਨ ਇਹ ਜਿਹੜਾ ਬਦਲਾਅ ਤੁਹਾਡੇ ਸਾਹਮਣੇ ਕਿਹੜਾ ਬਦਲਾਅ ਆਇਆ ਦੇਖ ਲਓ, ਗੋਲੀਆਂ ਵੱਜਣ ਡੀਆਂ ਚੱਲਦੇ ਫਿਰਦੇ ਬੰਦੇ ਨੂੰ। ਇੱਕ 9:15 ਵਜੇ ਦਾ ਟਾਈਮ, ਜਲੰਧਰ ਦਾ posh area, Model Town, otherwise ਆਜ਼ਾਦ ਮੁਲਕ ਹੈ, 11-12 ਵਜੇ ਤੱਕ ਮਾਡਲ ਟਾਊਨ ਆਮ ਜਿਹੜਾ ਲੋਕੀ ਜਿਹੜੇ ਘੁੰਮਦੇ ਫਿਰਦੇ, ਖਾਣਾ ਖਾ ਕੇ ਸੈਰ ਕਰਨ ਚੱਲ ਜਾਂਦੇ ਆ। ਮੈਂ ਕਹਿੰਦਾ ਪਬਲਿਕ ਸੇਫਟੀ ਕਿੱਥੇ ਹੈ? ਅੱਜ ਗੋਲੀ ਮੇਰੇ ਤੇ ਚੱਲੀ, ਕੱਲ ਮਾਡਲ ਟਾਊਨ ਹੋਰ ਕਿਸੇ ਚੱਲ ਜੂਗੀ। ਲੋਕੀ ਇੱਥੇ ਫੋਨਾਂ ਤੇ ਇਹ ਸੁਪਾਰੀਆਂ ਮੰਗੀ ਜਾਂਦੇ ਨੇ, ਰੈਂਸਮ ਮੰਗੀ ਜਾਂਦੇ ਅਮੀਰ ਬੰਦਿਆਂ ਤੋਂ। ਕਿੱਥੇ ਸੀ ਪਬਲਿਕ ਸੇਫਟੀ? ਕਿੱਥੇ? Where is public safety? People, ਅੱਜ ਦੀ ਜਨਤਾ ਜਿਹੜੀ ਹੈ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰ ਰਹੀ।
ਅੱਛਾ, 70-75 ਸਾਲਾਂ ਦੇ ਵਿੱਚ ਪਹਿਲਾਂ ਇਸ ਤਰੀਕੇ ਦੇ ਨਾਲ ਵਪਾਰੀਆਂ ਜਾਂ ਵਕੀਲਾਂ ਤੇ ਗੋਲੀਆਂ ਚੱਲਦੀਆਂ ਸੀਗੀਆਂ ਜੀ?
ਦੇਖੋ ਜੀ, ਕਦੀ ਵੀ ਨਹੀਂ ਇਦਾਂ ਹੋਇਆ। ਜਲੰਧਰ ਸਾਡੇ ਵਕੀਲ ਸਾਹਿਬ ਇੱਕ, ਤੁਸੀਂ ਪਿਛਲੇ ਮਹੀਨੇ ਜੇਪੀ ਨਗਰ ਦੇਖੋ, ਭਾਵੇਂ ਉਹਨਾਂ ਦੀ ਚਲੋ ਟਸਲ ਗਵਾਂਢੀ ਨਾਲ ਹੀ ਕੋਈ ਗੱਲਬਾਤ ਦੇ ਵਿੱਚ ਮੌਤ ਹੋਈ ਹੈ, ਪਰ ਮੈਂ ਇਹ ਕਹਿਣਾ ਵੀ ਉੱਥੇ ਮੌਤ ਹੋ ਗਈ, ਉੱਥੇ ਕੀ ਕੋਈ ਡੈਥ, ਉਹਦੀ ਮੌਤ ਤੇ ਸੀਨੀਅਰ ਅਫਸਰ ਕੋਈ ਵੀ ਆਇਆ? ਇੱਕ ਐਡਵੋਕੇਟ ਦੀ ਡੈਥ ਹੋਈ, ਸਾਡੇ ਬਾਰ ਐਸੋਸੀਏਸ਼ਨ ਦੇ ਜਿਹੜੇ ਹੈਗੇ ਆ ਸਾਰੇ ਉੱਥੇ ਮੈਂਬਰ ਪਹੁੰਚੇ, ਉੱਥੇ ਕਮਿਸ਼ਨਰ ਵੀ ਨਹੀਂ ਹਾਜ਼ਰ, ਉੱਥੇ ਕਮਿਸ਼ਨਰ ਵੀ ਨਹੀਂ ਗਈ, ਕਮਿਸ਼ਨਰ ਸਾਹਿਬ ਉੱਥੇ ਪਹੁੰਚੇ ਨਹੀਂ, ਡੀਸੀਪੀ ਉੱਥੇ ਨਹੀਂ ਪਹੁੰਚੇ। ਇੱਕ ਸ਼ਹਿਰ 'ਚ ਕਤਲ ਹੋਇਆ ਹੋਵੇ ਤੇ ਕੋਈ ਉੱਥੇ ਸੀਨੀਅਰ ਅਫਸਰ ਹੀ ਨਾ ਪਹੁੰਚੇ, ਇਹ ਕਿੱਦਾਂ ਪੋਸੀਬਲ ਹੈਗਾ? ਅੰਮ੍ਰਿਤਸਰ ਕੌਂਸਲਰ ਨੂੰ ਮਾਰਤਾ ਸ਼ਰੇਆਮ, ਸ਼ਰੇਆਮ ਦੇਖੋ ਗੋਲੀਆਂ ਚੱਲਦੀਆਂ ਪਈਆਂ। ਇਹਦੇ ਵਿੱਚ ਵੀ ਜਿਹਦਾ ਨਾਮ ਆ ਰਿਹਾ, ਇਹਨਾਂ ਨੇ ਪਹਿਲੇ ਵੀ ਬੜੇ ਮਰਡਰਾਂ 'ਚ ਨਾਮ ਇਹਨਾਂ ਦਾ ਵੱਜਾ। ਇਹਦਾ ਮਨੂ ਸੂਰੀ 'ਚ ਵੀ ਇੱਕ ਜਿਹੜਾ ਬੰਦੇ ਨੇ ਮੇਰੇ ਤੇ ਹਮਲਾ ਕਰਾਇਆ, ਜਿਨ੍ਹਾਂ ਦਾ ਨਾਮ ਜਿਹੜਾ ਅੰਡਰ ਇਨਵੈਸਟੀਗੇਸ਼ਨ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਮਨੂ ਸੂਰੀ ਦੇ ਮਰਡਰ ਵਿੱਚ ਵੀ ਉਹਦਾ ਨਾਮ ਵੱਜਾ ਸੀ। ਸੋ ਇੰਨੇ ਜਿਹੜੇ ਵੱਡੇ ਬੰਦੇ ਜਿਨ੍ਹਾਂ ਨੂੰ ਪੁਲਿਸ ਛੱਡੀ ਜਾ ਰਹੀ ਹੈ, ਅੰਡਰ ਪ੍ਰੈਸ਼ਰ ਛੱਡ ਰਹੀ ਹੈ, ਕਿੱਦਾਂ ਛੱਡ ਰਹੀ ਹੈ ਇਹ ਪਰਮਾਤਮਾ ਜਾਣਦਾ, ਤੇ ਉਹ ਇਦਾਂ ਫਿਰ ਕਤਲ ਕਰਾਈ ਜਾਣਗੇ। ਹੁਣ ਮਨੂ ਸੂਰੀ ਦੀ ਵੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ ਅੱਜ ਤੱਕ? ਇਹ ਬੰਦੇ ਜਿਹੜੇ ਵਿੱਚ ਇਨਵੋਲਵ ਸੀਗੇ, ਇਹਨਾਂ ਦੇ ਨਾਂ ਉਹਦੇ ਵਿੱਚ ਵੱਜੇ ਸੀ। ਸੋ ਗੱਲ
ਅੱਛਾ, ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਜਿਨ੍ਹਾਂ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਹੈ, ਉਹਨਾਂ ਨੂੰ ਕੋਈ ਇਨਸਾਫ ਮਿਲਦਾ ਹੈ ਜੀ?
ਦੇਖੋ, ਮੈਂ ਅੱਜ ਤੱਕ ਤਾਂ ਦੇਖਿਆ ਨਹੀਂ ਕਿ ਇਨਸਾਫ ਕੋਈ ਮਿਲਦਾ ਹੋਏ। ਸਿੱਧੂ ਮੂਸੇਵਾਲੇ ਨੂੰ ਮਾਰਤਾ, ਉਸ ਤੋਂ ਬਾਅਦ ਤਾਂ ਰੈਗੂਲਰ ਕਤਲ ਹੋਈ ਜਾ ਰਹੇ ਆ। ਆ ਜੱਗੂ ਭਗਵਾਨਪੁਰੀਆ ਦੀ ਮਦਰ ਦੀ ਅਜੇ ਸਡਨ ਡੈਥ ਜਿਹੜੀ ਲਾਸਟ ਵੀਕ ਹੋਈ ਹੈ। ਤੁਸੀਂ ਮਤਲਬ ਗੈਂਗਸਟਰਿਜ਼ਮ ਦਾ ਤੁਸੀਂ ਇਹ ਦੇਖੋ ਕਿੱਥੇ ਤੱਕ ਪਹੁੰਚ ਗਿਆ ਵੀ ਇੱਕ ਗੈਂਗਸਟਰਾਂ ਦੀ ਲੜਾਈ ਉਹਨਾਂ ਦੇ ਘਰਦਿਆਂ ਤੱਕ, ਤੁਸੀਂ ਉਹਦੀ ਮਾਂ ਨੂੰ ਮਾਰਤਾ, ਘਰ ਬੈਠੇ ਬਜ਼ੁਰਗਾਂ ਦਾ ਕੀ ਕਸੂਰ ਸੀ? ਤੁਸੀਂ ਇੱਕ ਨਿਹੱਤੀ ਔਰਤ ਤੇ ਗੋਲੀ ਚਲਾ ਕੇ ਮਾਰ ਦਿਓ, ਇੰਨਾ ਕਸੂਰ ਤਾਂ ਨਹੀਂ ਸੀ ਕਿ ਤੁਸੀਂ ਉਹਨੂੰ ਜਾਨੋਂ ਮਾਰ ਦਿਓ। ਜੇ ਉਹਨੇ ਹੁਣ ਹਰ ਮਾਂ ਜਿਹੜੀ ਆਪਣੇ ਬੱਚੇ ਦਾ ਸਾਥ ਦਿੰਦੀ ਹੈ, ਜੇ ਉਹਨੇ ਆਪਣੇ ਮੁੰਡੇ ਦੀ ਸਪੋਰਟ ਕਰਤੀ, ਬਈ ਕਿਉਂ ਕਰਤੀ? ਕਿਉਂਕਿ ਉਹਨੂੰ ਪਤਾ ਸੀ ਵੀ ਇਹ ਕਿਹੜੇ ਸਰਕਮਸਟੈਂਸਿਸ ਜਿੱਥੇ ਪਹੁੰਚਿਆ। ਕੋਈ ਜੰਮਦਾ ਗੈਂਗਸਟਰ ਨਹੀਂ ਹੁੰਦਾ, ਹਾਲਾਤ ਉਹਨੂੰ ਬਣਾ ਦਿੰਦੇ ਨੇ। ਜੇ ਉਹਨੂੰ ਹਾਲਾਤਾਂ ਨੇ ਜਿਸ ਵੀ ਹੁਣ ਸਟੇਜ ਤੇ ਪਹੁੰਚਾਤਾ, ਉਹਨੂੰ ਹਾਲਾਤਾਂ ਨੇ ਬਣਾਇਆ ਨਾ, ਤੇ ਉਹਦੀ ਮਾਂ ਦਾ ਕੀ ਕਸੂਰ ਸੀ? ਇਹ ਸੋ ਜੋ ਜੋ ਹਾਲਾਤ ਪੰਜਾਬ ਦੇ ਇਸ ਟਾਈਮ ਹੋਏ ਪਏ ਆ, ਇਹ ਦੇਖੋ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਅੱਛਾ, ਤੁਹਾਡੇ ਤੇ ਗੋਲੀਆਂ ਚੱਲੀਆਂ ਨੇ, ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ? ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਗ੍ਰਹਿ ਮੰਤਰੀ ਵੀ ਉਹੀ ਨੇ, ਉਹਨਾਂ ਨੂੰ ਕੀ ਕਹੋਗੇ ਜਿਸ ਤਰੀਕੇ ਦੇ ਨਾਲ ਤੁਹਾਡੇ ਤੇ ਗੋਲੀਆਂ ਚੱਲੀਆਂ ਨੇ? ਇਸ ਮਸਲੇ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
Sir, big intelligence failure, big big intelligence failure of Punjab, ਇਸ ਤੋਂ ਉੱਤੇ ਕੁਛ ਨਹੀਂ ਹੋ ਸਕਦਾ। ਸੋ ਜਿਹੜਾ ਆਪਣੇ ਥੱਲੇ ਇੱਕ ਵਾਰੀ ਝਾਤੀ ਮਾਰੋ ਕਿ ਜਿਹੜੇ ਇਹ ਅਫਸਰ ਨੇ, ਇਹ ਹੀ ਸਰਕਾਰ ਨੂੰ ਬਦਨਾਮ ਕਰ ਰਹੇ ਆ। ਬੇਸਿਕਲੀ ਭਗਵੰਤ ਮਾਨ ਨੇ ਖੁਦ ਨਹੀਂ ਮਹੱਲੇ ਮਹੱਲੇ ਸ਼ਹਿਰਾਂ ਸ਼ਹਿਰਾਂ 'ਚ ਜਾਣਾ, ਜਿਹੜੇ ਅਫਸਰ ਲਾਏ ਹੋਏ ਨੇ, ਸਿਫਾਰਸ਼ਾਂ ਨਾਲ ਲਾਏ ਆ ਕਿ ਕਿੱਦਾਂ ਲਾਏ ਆ, ਇਹ ਜਿਹੜਾ ਕੰਮ ਪ੍ਰੋਪਰ ਨਹੀਂ ਕਰ ਰਹੇ, ਇਹ ਸਰਕਾਰ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਨੇ। ਮੈਂ ਤਾਂ ਇਹ ਕਹੂੰਗਾ ਕਿ ਹੁਣ ਵੀ ਟਾਈਮ ਹੈ, ਹੁਣ ਵੀ ਅਜੇ ਸਾਲ ਪਿਆ, ਕੋਈ ਲੋਕਾਂ ਨੂੰ ਡਿਲੀਵਰ ਕਰ ਦਿਓ, ਕੁਝ ਲੋਕਾਂ ਨੂੰ ਲਾਅ ਡਿਲੀਵਰ ਕਰ ਦਿਓ, ਕੁਝ ਲੋਕਾਂ ਨੂੰ ਕੁਝ ਜਿਹੜੇ ਤੁਸੀਂ ਮੁੱਦੇ ਤੇ ਆਏ ਸੀ ਡਿਵੈਲਪਮੈਂਟ ਕਰਾਂਗੇ, ਕੋਈ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕਰਦੇ ਸੀ, ਕੁਝ ਤਾਂ ਡਿਲੀਵਰ ਕਰੋ। ਸੋ ਇਹੀ ਹੈ ਮੇਰੀ ਗੁਜ਼ਾਰਿਸ਼ ਕਿ ਜਿਹੜਾ ਇਹ ਘਟਨਾਕ੍ਰਮ ਹੋਇਆ, ਇਹਦੀ ਸੀਨੀਅਰ ਅਫਸਰਾਂ ਤੋਂ ਟਰਾਂਸਪੇਰੈਂਟ ਜਾਂਚ ਕਰਾਈ ਜਾਵੇ ਔਰ ਜਿਹੜੇ ਵੀ ਇਹਦੇ ਪਿੱਛੇ ਬਿਗ ਫਿਸ਼ਿਜ਼ ਇਨਵੋਲਵ ਹੈਗੇ ਨੇ, ਬਿਲਡਰ ਲੌਬੀ ਦੇ ਜਿਹੜੇ ਵੱਡੇ ਮਗਰਮੱਛ, ਜਿਹੜੇ ਕਹਿੰਦੇ ਨੇ ਵੀ ਸਾਡੇ ਵੱਲ ਜੇ ਕੋਈ ਦੇਖੂਗਾ ਉਹਦਾ ਅੰਜਾਮ ਮੌਤ ਹੈ, ਇੱਦਾਂ ਦੇ ਬੰਦਿਆਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਸੁੱਟੋ ਤਾਂ ਕਿ ਹੋਰ ਜਵਾਨ ਜਿਹੜੇ ਨੌਜਵਾਨ ਬੰਦੇ ਜਾਂ ਆਵਾਜ਼ ਚੁੱਕਣ ਵਾਲੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦੀਆਂ ਜਾਨਾਂ ਬਚ ਸਕਣ। ਇਹ ਸਾਡਾ ਤਾਂ ਮੈਟਰ ਇਹ ਸੀਗਾ ਕਰੈਕ ਹੋ ਗਿਆ, ਸਾਨੂੰ ਪਤਾ ਲੱਗ ਗਿਆ ਕਿਹਨੇ ਕਰਾਇਆ, ਕਈ ਵਾਰੀ ਪਤਾ ਨਹੀਂ ਲੱਗਦਾ ਕਿਹਨੇ ਕਰਾਇਆ। ਸੋ ਇਹ ਗੱਲਾਂ ਜਿਹੜੀਆਂ ਇਹਦੂ ਪ੍ਰੋਪਰ ਇਹਦੀ ਜਾਂਚ ਕਰਾਈ ਜਾਵੇ ਔਰ ਪਤਾ ਕੀਤਾ ਜਾਏ ਸਾਰਾ, ਜਿਹੜਾ ਅਸੀਂ ਜਿਨ੍ਹਾਂ ਦੇ ਨਾਮ ਲਏ ਆ ਉਹਨਾਂ ਦਾ ਪ੍ਰੋਪਰ ਸਾਰਾ ਬੁੱਕਸ ਤੇ ਲਿਆਂਦਾ ਜਾਏ ਔਰ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਏ।
ਅੱਛਾ, ਇੱਥੇ ਰੱਬ ਨਾ ਕਰੇ ਜੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਤੁਹਾਡੇ ਤੇ ਕੋਈ ਹਮਲਾ ਹੁੰਦਾ ਹੈ, ਉਹਦਾ ਜ਼ਿੰਮੇਵਾਰ ਤੁਸੀਂ ਕਿਸ ਨੂੰ ਮੰਨਦੇ ਹੋ ਜੀ?
ਦੇਖੋ, ਮੈਂ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਚਾਰ ਬੰਦਿਆਂ ਦੇ ਨਾਮ ਮੈਂ ਲਿਖ ਕੇ ਪੁਲਿਸ ਨੂੰ ਦੇ ਦਿੱਤੇ ਨੇ ਕਿ ਜੇਕਰ ਅੱਜ ਤੋਂ ਬਾਅਦ ਮੇਰੇ ਤੇ ਕੋਈ ਗੱਲ ਹੁੰਦੀ ਹੈ ਤੇ ਚਾਰ ਬੰਦੇ ਇਹ ਜਿਹੜੇ ਹੈਗੇ ਆ ਉਹ ਜ਼ਿੰਮੇਵਾਰ ਹੋਣਗੇ। ਉਹਨਾਂ ਦੇ ਮੈਂ ਨਾਮ ਪੁਲਿਸ ਨੂੰ ਲਿਖ ਕੇ ਦੇ ਦਿੱਤੇ ਆ। ਮਾਣਯੋਗ Chief Justice Punjab Haryana High Court ਸਾਹਿਬ, ਉਹਨਾਂ ਨੂੰ ਵੀ ਭੇਜਤੇ ਨੇ ਜੀ। ਮਾਣਯੋਗ ਗਵਰਨਰ ਸਾਹਿਬ, ਮਾਣਯੋਗ ਡੀਜੀਪੀ, ਸੀਐਮ, ਸਾਰਿਆਂ ਨੂੰ ਮੈਂ ਚਿੱਠੀ ਕੱਢ ਦਿੱਤੀ ਹੈ ਉਹਨਾਂ ਦੇ ਬਾਰੇ ਬਈ ਇਹ ਜ਼ਿੰਮੇਵਾਰ ਹੋਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ। ਤਾਂ ਬੀਤੇ ਦਿਨੀ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਇੱਕ ਜਿਮ ਹੈ, ਜਿਮ ਤੋਂ ਵਰਕਆਊਟ ਕਰਨ ਤੋਂ ਬਾਅਦ ਇਹ ਬਾਹਰ ਆਉਂਦੇ ਨੇ ਤਾਂ ਇਹਨਾਂ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ। ਤਾਂ ਇਸ ਮਸਲੇ ਨੂੰ ਲੈ ਕੇ ਇਹਨਾਂ ਨੇ ਪੁਲਿਸ ਨੂੰ ਵੀ ਆਪਣਾ ਪੱਖ ਦੱਸਿਆ ਹੈ, ਕੰਪਲੇਂਟ ਵੀ ਦਿੱਤੀ ਹੈ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਸਰ, ਐਸਐਚਓ ਡਿਵੀਜ਼ਨ ਨੰਬਰ 6 ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਮੈਂ ਸਿਮਰਨਜੀਤ ਸਿੰਘ ਗੱਲ ਕਰ ਰਿਹਾ ਜੀ, ਲੋਕ ਆਵਾਜ਼ ਟੀਵੀ ਤੋਂ ਪੱਤਰਕਾਰ।
ਹਾਂਜੀ।
ਸਰ, ਇਸ ਸਮੇਂ ਮੈਂ ਤੁਹਾਨੂੰ ਔਨ ਰਿਕਾਰਡ ਲੈ ਰਿਹਾ ਜੀ।
ਹਾਂਜੀ, ਦੱਸੋ।
ਸਰ, ਬੀਤੇ ਦਿਨੀ ਤੁਹਾਡੇ ਜਲੰਧਰ, ਤੁਹਾਡੇ ਏਰੀਆ ਦੇ ਵਿੱਚ ਇੱਕ ਐਡਵੋਕੇਟ ਤੇ ਜਿਹੜੀ ਗੋਲੀਬਾਰੀ ਹੋਈ ਹੈ, ਉਸ ਮਸਲੇ ਨੂੰ ਲੈ ਕੇ ਤੁਹਾਡਾ ਪੱਖ ਲੈਣਾ ਸੀ।
ਹਾਂਜੀ।
ਸਰ, ਕੀ ਕਾਰਵਾਈ ਹੋਈ ਹੈ ਔਰ ਉਹ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ ਜੀ?
ਉਹਦੀ ਕਾਰਵਾਈ ਮੈਂ ਤੁਹਾਡੇ ਨਾਲ ਪੂਰੀ ਸ਼ੇਅਰ ਨਹੀਂ ਕਰ ਸਕਦਾ, ਤਫਤੀਸ਼ ਵੀ ਹੋ ਸਕਦੀ ਆ।
ਜੀ। ਜੀ।
ਪਰ ਉਹਦੇ ਵਿੱਚ ਉਹਦਾ ਅਸੀਂ ਪਰਚਾ ਦੇ ਦਿੱਤਾ 307 ਦਾ।
ਜੀ।
ਬਾਕੀ ਸਾਡੀ ਤਫਤੀਸ਼ ਕਿੱਥੇ ਤੱਕ ਪਹੁੰਚੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ।
ਕੀ ਉਹ ਸ਼ੂਟਰ ਜਿਹੜੇ ਨੇ ਉਹ ਅਰੈਸਟ ਹੋ ਗਏ ਨੇ ਜੀ?
ਨਹੀਂ ਜੀ।
ਜੀ, ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਓਕੇ।